ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ ਸਾਡੇ YouTube channel O Punjab ਦੇ ਵਿੱਚ। ਬਹੁਤ ਹੀ ਮਾੜੀ ਤੇ ਸ਼ਰਮਨਾਕ ਘਟਨਾ ਬੀਤੇ ਦਿਨੀ ਪੰਜਾਬ ਦੇ ਵਿੱਚ ਉਦੋਂ ਵਾਪਰੀ, ਜਦੋਂ ਇੱਕ ਪਤਨੀ ਵੱਲੋਂ ਆਪਣੇ ਹੀ ਪਤੀ ਦੀ ਹੱਤਿਆ ਕਰ ਦਿੱਤੀ ਗਈ। ਅੱਜ ਦੀ ਇਸ ਵੀਡੀਓ ਵਿੱਚ ਆਪਾਂ gurvinder singh ਤੇ rupinder Kaur ਦੀ ਕਹਾਣੀ ਤੁਹਾਡੇ ਤੱਕ ਲੈ ਕੇ ਆਏ ਹਾਂ ਕਿ ਕਿਵੇਂ rupinder Kaur ਤੇ gurvinder Kaur ਦਾ ਵਿਆਹ ਹੋਇਆ ਤੇ ਫਿਰ ਕਿਵੇਂ rupinder Kaur ਤੇ ਹਰਕਮਲਜੀਤ ਸਿੰਘ ਰਿਲੇਸ਼ਨ ਦੇ ਵਿੱਚ ਰਹੇ। ਉਸ ਤੋਂ ਬਾਅਦ rupinder Kaur ਤੇ ਉਸਦੇ ਪ੍ਰੇਮੀ ਨੇ ਮਿਲ ਕੇ gurvinder singh ਦਾ ਕਤਲ ਕਿਵੇਂ ਕੀਤਾ। ਇਸ ਦੇ ਨਾਲ ਹੀ ਤੁਹਾਨੂੰ ਇਹ ਵੀ ਦੱਸਾਂਗੇ ਕਿ gurvinder ਦੇ ਕੋਲ ਅਸਲ ਦੇ ਵਿੱਚ ਕਿੰਨੀ ਜ਼ਮੀਨ ਜਾਇਦਾਦ ਸੀ। ਸੋ ਸਭ ਤੋਂ ਪਹਿਲਾਂ gurvinder, ਜੋ ਕਿ ਫਰੀਦਕੋਟ ਦੇ ਪਿੰਡ ਸੁੱਖਣਵਾਲਾ ਦਾ ਰਹਿਣ ਵਾਲਾ ਸੀ। ਇਹਨਾਂ ਦਾ ਪਰਿਵਾਰ ਇੱਕ ਜੱਟ ਸਿੱਖ ਗੁਰਸਿੱਖ ਪਰਿਵਾਰ ਹੈ। ਮੋਬਾਈਲ ਸਕਰੀਨ ਤੇ ਤੁਸੀਂ gurvinder ਦੇ ਮਾਤਾ ਪਿਤਾ ਦੀ ਫੋਟੋ ਵੇਖ ਰਹੇ ਹੋ। ਤੁਹਾਨੂੰ ਦੱਸ ਦਈਏ ਕਿ gurvinder ਆਪਣੇ ਮਾਂ-ਬਾਪ ਦਾ ਇੱਕੋ ਇੱਕ ਪੁੱਤ ਤੇ ਆਪਣੀ ਭੈਣ ਦਾ ਇੱਕੋ ਇੱਕ ਭਰਾ ਸੀ। ਇਹਨਾਂ ਦੀ ਭੈਣ ਕੈਨੇਡਾ ਰਹਿੰਦੀ ਸੀ। ਸੋ ਇਹਨਾਂ ਦਾ ਪਰਿਵਾਰ ਇੱਕ ਤਕੜਾ ਪਰਿਵਾਰ ਸੀ। gurvinder ਨੂੰ ਪੱਚੀ ਕਿੱਲੇ ਜ਼ਮੀਨ ਆਉਂਦੀ ਸੀ। gurvinder ਨੇ punjabi ਯੂਨੀਵਰਸਿਟੀ ਪਟਿਆਲਾ ਤੋਂ ਪੜ੍ਹਾਈ ਪੂਰੀ ਕੀਤੀ ਤੇ ਫਿਰ ਉਹ ਬੈਂਕ ਦੇ ਵਿੱਚ ਨੌਕਰੀ ਕਰਨ ਲੱਗ ਪਿਆ। ਹੁਣ ਜੇ ਗੱਲ ਕਰੀਏ rupinder Kaur ਬਾਰੇ, ਤਾਂ ਇਹ ਸਾਲ ਦੋ ਹਜ਼ਾਰ ਸਤਾਰਾਂ ਅਠਾਰਾਂ ਦੇ ਵਿੱਚ ਕੈਨੇਡਾ ਚਲੀ ਗਈ ਸੀ ਤੇ ਉਸ ਤੋਂ ਬਾਅਦ ਸਾਲ ਦੋ ਹਜ਼ਾਰ ਬਾਈ ਤੇਈ ਦੇ ਵਿੱਚ ਇਹ ਪੰਜਾਬ ਵਾਪਸ ਆ ਗਈ ਸੀ। ਸੋ ਇੱਦਾਂ ਸਾਲ ਦੋ ਹਜ਼ਾਰ ਪੱਚੀ ਦੇ ਵਿੱਚ rupinder Kaur ਤੇ gurvinder singh ਦਾ ਵਿਆਹ ਹੋ ਜਾਂਦਾ ਹੈ। ਵਿਆਹ ਤੋਂ ਬਾਅਦ rupinder ਦੇ ਸਹੁਰੇ ਪਰਿਵਾਰ ਵਾਲੇ ਉਸ ਨੂੰ ਕੈਨੇਡਾ ਭੇਜ ਦਿੰਦੇ ਨੇ ਤੇ ਇੱਕ ਸਾਲ ਉਹ ਫੇਰ ਕੈਨੇਡਾ ਦੇ ਵਿੱਚ ਰਹਿੰਦੀ ਹੈ। ਉਸ ਤੋਂ ਬਾਅਦ ਫੇਰ ਉਹ ਡਿਪੋਰਟ ਹੋ ਕੇ ਪੰਜਾਬ ਵਾਪਸ ਆ ਜਾਂਦੀ ਹੈ। ਇੱਧਰ rupinder ਦਾ ਆਸ਼ਿਕ ਹਰਕਮਲਜੀਤ ਵੀ ਦੋ ਹਜ਼ਾਰ ਸਤਾਰਾਂ ਅਠਾਰਾਂ ਦੇ ਵਿੱਚ ਕੈਨੇਡਾ ਤੋਂ ਡਿਪੋਰਟ ਹੋਇਆ ਸੀ। ਸੋ ਸਾਲ ਦੋ ਹਜ਼ਾਰ ਪੱਚੀ ਦੇ ਜਨਵਰੀ ਮਹੀਨੇ rupinder ਤੇ ਹਰਕਮਲਜੀਤ ਰਿਲੇਸ਼ਨ ਦੇ ਵਿੱਚ ਆਏ। ਇਹ ਸਨੈਪਚੈਟ ਰਾਹੀਂ ਇੱਕ ਦੂਜੇ ਤੱਕ ਪਹੁੰਚੇ। ਹੌਲੀ ਹੌਲੀ ਇੱਕ ਦੂਜੇ ਨੂੰ ਮਿਲਦੇ ਮਿਲਦੇ ਰਿਲੇਸ਼ਨ ਗੂੜ੍ਹਾ ਹੁੰਦਾ ਚਲਿਆ ਗਿਆ। ਜਦੋਂ rupinder ਕੈਨੇਡਾ ਤੋਂ ਵਾਪਸ ਆਈ ਸੀ ਤਾਂ ਉਸਨੇ ਸਹੁਰੇ ਪਰਿਵਾਰ ਨੂੰ ਕਿਹਾ ਕਿ ਮੈਂ ਬੁਟੀਕ ਦਾ ਕੰਮ ਕਰਨਾ। ਸੋ ਸਹੁਰੇ ਪਰਿਵਾਰ ਨੇ ਬੁਟੀਕ ਦਾ ਕੰਮ ਖੁਲਵਾ ਦਿੱਤਾ। ਤੁਹਾਨੂੰ ਦੱਸ ਦਈਏ ਕਿ gurvinder ਤਾਂ ਮੋਟਰਸਾਈਕਲ ਤੇ ਬੈਂਕ 'ਚ ਨੌਕਰੀ ਕਰਨ ਜਾਂਦਾ ਸੀ ਤੇ ਦੂਜੇ ਪਾਸੇ rupinder ਆਪਣੇ ਸਹੁਰੇ ਘਰ ਦੀ ਸਕਾਰਪੀਓ ਗੱਡੀ ਦੇ ਵਿੱਚ ਬੁਟੀਕ ਦੀ ਦੁਕਾਨ ਤੇ ਜਾਇਆ ਕਰਦੀ ਸੀ। ਮਤਲਬ ਮੁੰਡੇ ਵਾਲਿਆਂ ਨੇ ਨੂੰਹ ਨੂੰ ਪੁੱਤਾਂ ਵਾਂਗ ਰੱਖਿਆ ਹੋਇਆ ਸੀ, ਕਿਸੇ ਗੱਲ ਦੀ ਕੋਈ ਰੋਕ ਟੋਕ ਨਹੀਂ ਸੀ। rupinder ਦੇਰ ਰਾਤ ਤੱਕ ਘਰੋਂ ਬਾਹਰ ਰਹਿੰਦੀ। ਜਦੋਂ ਸਹੁਰੇ ਪਰਿਵਾਰ ਵਾਲੇ ਪੁੱਛਦੇ ਤਾਂ ਕਹਿੰਦੀ, ਮੈਂ ਬੁਟੀਕ ਦੀਆਂ ਰੀਲਾਂ ਵਗੈਰਾ ਬਣਾਉਂਦੀ ਹਾਂ, ਤਾਂ ਕਰਕੇ ਟਾਈਮ ਲੱਗ ਜਾਂਦਾ ਹੈ, ਤੁਸੀਂ ਮੇਰੀ ਫਿਕਰ ਨਾ ਕਰਿਆ ਕਰੋ। ਸੋ ਇੱਦਾਂ ਚੋਰੀ ਛਿਪੇ rupinder ਆਪਣੇ ਆਸ਼ਿਕ ਨੂੰ ਮਿਲਦੀ ਰਹੀ ਤੇ ਆਪਣੇ ਭੋਲੇ ਭਾਲੇ ਪਤੀ gurvinder ਨਾਲ ਤੇ ਸਹੁਰੇ ਪਰਿਵਾਰ ਨਾਲ ਚਲਾਕੀਆਂ ਖੇਡਦੀ ਰਹੀ। ਕਰਦੇ ਕਰਾਂਦੇ ਹੁਣ ਉਹ ਟਾਈਮ ਆ ਗਿਆ ਸੀ ਜਦੋਂ rupinder ਨੇ ਆਪਣੇ ਆਸ਼ਿਕ ਨਾਲ ਮਿਲ ਕੇ ਆਪਣੇ ਪਤੀ gurvinder ਨੂੰ ਮਾਰਨ ਦਾ ਪਲਾਨ ਬਣਾਇਆ। rupinder ਨੇ ਆਪਣੇ ਸਹੁਰੇ ਤੇ ਸੱਸ ਨੂੰ gurvinder ਦੀ ਭੈਣ ਨਾਲ ਮਿਲਣ ਲਈ ਕੈਨੇਡਾ ਭੇਜ ਦਿੱਤਾ। ਪਿੱਛੋਂ ਅਠਾਈ ਉਨੱਤੀ ਨਵੰਬਰ ਨੂੰ gurvinder ਦੇ ਸੌਣ ਤੋਂ ਬਾਅਦ ਆਪਣੇ ਘਰੇ ਆਪਣੇ ਆਸ਼ਿਕ ਹਰਕਮਲਜੀਤ ਨੂੰ ਬੁਲਾ ਲਿਆ। ਅਚਾਨਕ gurvinder ਦੀ ਅੱਖ ਖੁੱਲ੍ਹ ਗਈ। ਜਦੋਂ ਉਸਨੇ ਆਪਣੀ ਪਤਨੀ ਨੂੰ ਪਰਾਏ ਮਰਦ ਨਾਲ ਅੱਧੀ ਰਾਤ ਨੂੰ ਵੇਖਿਆ ਤਾਂ ਉਸਨੇ ਸਵਾਲ ਕਰਨੇ ਸ਼ੁਰੂ ਕਰਤੇ ਕਿ ਇਹ ਕੌਣ ਹੈ। ਸੋ ਇੱਦਾਂ ਇਸ ਤਕਰਾਰ ਬਹਿਸਬਾਜ਼ੀ ਦੇ ਵਿੱਚ ਗੱਲ ਵਧੋ ਵਧੀ ਇੰਨੀ ਵੱਧ ਗਈ ਕਿ rupinder ਤੇ ਹਰਕਮਲਜੀਤ ਨੇ ਮਿਲ ਕੇ gurvinder ਨੂੰ ਗਲਾ ਘੋਟ ਕੇ ਜਾਨੋਂ ਮਾਰ ਦਿੱਤਾ। ਕਿਹਾ ਜਾ ਰਿਹਾ ਹੈ ਕਿ ਉਸ ਨੂੰ ਮਾਰਨ ਤੋਂ ਪਹਿਲਾਂ ਜ਼ਹਿਰ ਵੀ ਦਿੱਤਾ ਗਿਆ ਸੀ। ਇਸ ਸਾਰੀ ਘਟਨਾ ਤੋਂ ਬਾਅਦ rupinder Kaur ਨੇ ਬਚਣ ਲਈ ਇਸ ਘਟਨਾ ਨੂੰ ਚੋਰੀ ਦੀ ਵਾਰਦਾਤ ਬਣਾਉਣ ਦਾ ਪਲਾਨ ਬਣਾਇਆ ਤੇ ਆਪਣੇ ਪਿਤਾ ਨੂੰ ਫੋਨ ਕਰ ਦਿੱਤਾ ਕਿ ਛੇਤੀ ਛੇਤੀ ਆ ਜਾਓ, ਸਾਡੇ ਘਰੇ ਬੰਦੇ ਪੈ ਗਏ। ਸੋ ਇੱਦਾਂ ਅਠਾਈ ਉਨੱਤੀ ਨਵੰਬਰ ਰਾਤ ਬਾਰਾਂ ਸਾਢੇ ਬਾਰਾਂ ਵਜੇ ਪੁਲਿਸ ਕੋਲ ਸੁਨੇਹਾ ਜਾਂਦਾ ਹੈ ਕਿ ਪਿੰਡ ਸੁੱਖਣ ਵਾਲਾ ਦੇ ਵਿੱਚ ਇੱਕ ਕਿਸੇ ਘਰੇ ਲੁਟੇਰੇ ਵੜ ਗਏ ਨੇ ਤੇ ਇੱਕ ਬੰਦੇ ਦਾ ਕਤਲ ਵੀ ਹੋ ਗਿਆ ਹੈ। ਜਦੋਂ ਪੁਲਿਸ ਪਹੁੰਚੀ ਤਾਂ rupinder ਨੇ ਝੂਠੀ ਰੋਣ ਦੀ ਐਕਟਿੰਗ ਕੀਤੀ ਤੇ ਡਰਾਮਾ ਕੀਤਾ। ਉਸ ਨੇ ਪੁਲਿਸ ਨੂੰ ਕਿਹਾ ਕਿ ਸਾਡੇ ਘਰੇ ਤਿੰਨ ਲੁਟੇਰੇ ਆਏ ਤੇ ਮੇਰੇ ਪਤੀ ਨੂੰ ਮਾਰ ਗਏ, ਨਾਲ ਸਾਡਾ ਸਮਾਨ ਲੈ ਗਏ। ਜਦੋਂ ਪੁਲਿਸ ਨੇ ਛਾਣਬੀਣ ਕੀਤੀ, ਤਫਤੀਸ਼ ਕੀਤੀ, ਲੋਕਾਂ ਦੀ ਬਿਆਨਬਾਜ਼ੀ ਲਈ, rupinder ਦੇ ਬਿਆਨ ਲਏ, ਤਾਂ ਪੁਲਿਸ ਨੂੰ rupinder 'ਤੇ ਸ਼ੱਕ ਹੋ ਗਿਆ। ਤੁਹਾਨੂੰ ਦੱਸ ਦਈਏ ਕਿ ਪੁਲਿਸ ਨੇ ਘਰ ਦੀ ਛੱਤ ਦੇ ਉੱਤੋਂ gurvinder ਦੀ ਡੈੱਡ ਬੋਡੀ ਬਰਾਮਦ ਕੀਤੀ ਸੀ। ਸੋ ਇੱਦਾਂ ਕਾਰਵਾਈ ਕਰਨ ਤੋਂ ਬਾਅਦ ਕੇਸ ਦੀਆਂ ਪਰਤਾਂ ਖੁੱਲ੍ਹਦੀਆਂ ਗਈਆਂ, ਸੀ ਸੀ ਟੀ ਵੀ ਕੈਮਰੇ ਚੈੱਕ ਹੋਏ, ਹਰ ਤਰ੍ਹਾਂ ਦੀ ਪੁਲਿਸ ਕਾਰਵਾਈ ਹੋਈ ਤੇ gurvinder ਦੇ ਕਤਲ ਕੇਸ ਦੇ ਵਿੱਚ ਉਸ ਦੀ ਪਤਨੀ ਰੁਪਿੰਦਰ ਕੌਰ ਤੇ ਉਸਦੇ ਪ੍ਰੇਮੀ ਹਰਕਮਲਜੀਤ ਸਿੰਘ ਨੂੰ ਦੋਸ਼ੀ ਪਾਇਆ ਗਿਆ, ਜਿਨ੍ਹਾਂ ਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ। ਸੋ ਇੱਦਾਂ ਹੁਣ ਇਹਨਾਂ ਨੂੰ ਪੁਲਿਸ ਇਨਵੈਸਟੀਗੇਸ਼ਨ ਤੋਂ ਬਾਅਦ ਸਖਤ ਤੋਂ ਸਖਤ ਸਜ਼ਾ ਸੁਣਾਈ ਜਾਵੇਗੀ, ਕਿਉਂਕਿ rupinder ਨੇ ਆਪਣੇ ਪ੍ਰੇਮੀ ਨਾਲ ਮਿਲ ਕੇ ਮਾਪਿਆਂ ਦਾ ਇੱਕੋ ਇੱਕ ਹੀਰਾ ਪੁੱਤ ਖਾ ਲਿਆ। ਤੁਸੀਂ ਵੀ ਸਾਰੇ ਕਮੈਂਟ ਕਰਕੇ ਰੁਪਿੰਦਰ ਕੌਰ ਨੂੰ ਉਸਦੇ ਕੀਤੇ ਪਾਪ ਦੀਆਂ ਵੱਧ ਤੋਂ ਵੱਧ ਲਾਹਨਤਾਂ ਜ਼ਰੂਰ ਪਾਓ। ਵੀਡੀਓ ਨੂੰ ਆਪਣੇ ਦੋਸਤਾਂ ਮਿੱਤਰਾਂ ਨਾਲ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰੋ, ਤਾਂ ਕਿ ਉਹ ਲੋਕ ਵੀ ਇਸ ਕਲਯੁੱਗੀ ਪਤਨੀ ਰੁਪਿੰਦਰ ਕੌਰ ਨੂੰ ਕਮੈਂਟ ਕਰਕੇ ਲਾਹਨਤਾਂ ਪਾ ਸਕਣ।